ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਭਾਗ ਬਾਈ। ਜਮਾਤ ਸਾਡੀ ਕਾਲਜ ਦੇ ਵਕਤ ਤੋਂ ਪਹਿਲਾਂ ਲੱਗਦੀ ਸੀ, ਕਿਉਂਕਿ ਜਮਾਤ ਵਿੱਚ ਕੁਝ ਲੋਕ ਵੀ ਪੜ੍ਹਦੇ ਸਨ ਜਿਹੜੇ ਨੌਕਰੀਆਂ ਕਰਦੇ ਸਨ। ਸਵੇਰੇ ਛੇ ਵਜੇ ਤੋਂ ਸ਼ੁਰੂ ਹੋ ਕੇ ਸਾਢੇ ਨੌ ਵਜੇ ਨੂੰ ਸਾਨੂੰ ਛੁੱਟੀ ਵੀ ਹੋ ਜਾਂਦੀ ਸੀ ਤੇ ਮੈਂ ਘਰ ਨੂੰ ਪਰਤ ਆਉਂਦੀ ਸੀ। ਮੈਂ ਵੀ ਤੇਰੇ ਨਾਲ ਤੇਰੇ ਘਰ ਚੱਲਿਆ ਕਰਾਂ, ਇਕੱਠੇ ਪੜ੍ਹਿਆ ਕਰਾਂਗੇ, ਇੱਕ ਦਿਨ ਮੇਰੀ ਜਮਾਤਣ ਸੁਰਜੀਤ ਨੇ ਮੈਨੂੰ ਪੁੱਛਿਆ ਸੀ। ਠੀਕ ਹੈ, ਮੈਂ ਆਖਿਆ। ਕਾਲਜ ਤੋਂ ਮਗਰੋਂ ਹੁਣ ਸੁਰਜੀਤ ਸਾਰਾ ਦਿਨ ਮੇਰੇ ਨਾਲ ਹੁੰਦੀ ਸੀ, ਜਿਸ ਕਰਕੇ ਮੈਂ ਮੈਂ ਤੱਕ ਪਹੁੰਚਣਾ ਜਿਵੇਂ ਬਚੀ ਰਹਿੰਦੀ। ਸੁਰਜੀਤ ਇੰਨੀ ਸੁਹਿਰਦ ਮਨ ਲੜਕੀ ਸੀ ਕਿ ਉਸਨੇ ਸਾਰਾ ਸਾਰਾ ਦਿਨ ਕੋਲ ਰਹਿ ਕੇ ਵੀ ਕਦੇ ਨਿੱਜੀ ਸਵਾਲ ਨਹੀਂ ਸੀ ਪੁੱਛਿਆ ਤੇ ਹੌਲੀ-ਹੌਲੀ ਮੈਂ ਉਸ ਨਿੱਜ ਤੋਂ ਪਾਰ ਲੰਘਦੀ ਜਾ ਰਹੀ ਸੀ ਜਿਸ ਦੇ ਕੋਈ ਨਿੱਜੀ ਸਵਾਲ ਸਨ। ਸੁਰਜੀਤ ਨਾਲ ਹਾਸਾ ਮਜ਼ਾਕ ਕਰਦੀ ਹੌਲੀ-ਹੌਲੀ ਮੈਂ ਆਪਣੇ ਆਪ ਨੂੰ ਵੀ ਮਜ਼ਾਕ ਕਰਨ ਜੋਗੀ ਹੋ ਗਈ ਤੇ ਫਿਰ ਜਿਵੇਂ ਮੈਂ ਆਪਣੇ ਆਪ ਤੋਂ ਪਾਰ ਲੰਘ ਗਈ। ਹਰੇਕ ਨੂੰ ਟਿੱਚ ਜਾਣਨਾ, ਹਰੇਕ ਨੂੰ ਮਸ਼ਕਰੀ ਕਰਨੀ, ਗੱਪਾਂ ਮਾਰਨੀਆਂ, ਖੱਪਾਂ ਪਾਉਣੀਆਂ, ਆਪ ਹੀ ਗੱਲ ਕਰਨੀ ਤੇ ਆਪ ਹੀ ਹੱਸ ਪੈਣਾ, ਇੱਥੋਂ ਤੱਕ ਕਿ ਬੇਜੀ ਨੂੰ ਵੀ ਸਭ ਕੁਝ ਭੁੱਲ ਭੁਲਾ ਕੇ ਹੱਸਣ ਲਾ ਦਿੱਤਾ। ਕਾਲਜ ਤੋਂ ਘਰ ਨੂੰ ਆਉਣ ਲਈ ਟਾਂਗੇ ਵੱਲ ਜਾਂਦੀ ਨੂੰ ਇੱਕ ਦਿਨ ਕਾਲਜ ਦੇ ਦੋ ਤਿੰਨ ਲੜਕਿਆਂ ਨੇ ਗੱਲ ਕਰਨ ਲਈ ਰੋਕਿਆ। ਦੱਸੋ, ਮੈਂ ਉਸੇ ਤਰ੍ਹਾਂ ਉਹਨਾਂ ਨੂੰ ਟਿੱਚ ਸਮਝਦਿਆਂ ਮੁਸਕਰਾ ਕੇ ਪੁੱਛਿਆ। ਸਾਨੂੰ ਕਾਲਜ ਦੇ ਮੈਗਜ਼ੀਨ ਲਈ ਕੋਈ ਕਵਿਤਾ ਕਹਾਣੀ ਚਾਹੀਦੀ ਹੈ, ਉਹਨਾਂ ਵਿੱਚੋਂ ਇੱਕ ਚੁਸਤ ਜਿਹੇ ਲੜਕੇ ਨੇ ਆਖਿਆ। ਮੈਂ ਤਾਂ ਕਵਿਤਾ ਕਹਾਣੀ ਕਦੇ ਲਿਖੀ ਨਹੀਂ, ਮੈਂ ਦੱਸਿਆ। ਲਿਖੀ ਨਹੀਂ ਤਾਂ ਲਿਖ ਦਿਓ, ਦੇਖੋ ਨਾ ਕਾਲਜ ਦਾ ਮੈਗਜ਼ੀਨ ਹੈ ਤੇ ਕਿਸੇ ਲੜਕੀ ਦੀ। ਠੀਕ ਹੈ, ਲਿਖ ਦਿਆਂਗੀ, ਮੈਂ ਉੱਥੋਂ ਤੁਰਨ ਦੀ ਕਾਹਲੀ ਨਾਲ ਵਿੱਚੋਂ ਹੀ ਗੱਲ ਟੋਕ ਕੇ ਆਖਿਆ। ਕਦੋਂ ਪਤਾ ਕਰੀਏ? ਉਹਨਾਂ ਵਿੱਚੋਂ ਇੱਕ ਨੇ ਪੁੱਛਿਆ। ਮੈਂ ਕੋਈ ਜਵਾਬ ਨਾ ਦਿੱਤਾ ਤੇ ਟਾਂਗੇ ਵੱਲ ਤੁਰਦੀ ਗਈ। ਦੂਸਰੇ ਤੀਸਰੇ ਦਿਨ ਉਹੀ ਲੜਕੇ ਫੇਰ ਕਵਿਤਾ ਕਹਾਣੀ ਪੁੱਛਣ ਆ ਗਏ। ਸ਼ਾਇਦ ਕੁੜੀਆਂ ਨਾਲ ਗੱਲ ਕਰਨ ਦਾ ਉਹਨਾਂ ਨੂੰ ਵਧੀਆ ਬਹਾਨਾ ਲੱਭ ਗਿਆ ਸੀ। ਘਰ ਜਾ ਕੇ ਮੈਂ ਕਵਿਤਾ ਲਿਖਣ ਦੀ ਕੋਸ਼ਿਸ਼ ਕਰਦੀ ਰਹੀ। ਚਾਨਣ ਦਾ ਸੀ ਰੁੱਖ ਬੀਜਿਆ, ਮਾਏ ਨੀ ਮੇਰਾ ਬੱਦਲਾਂ 'ਚ ਘਰ ਪਾ ਦੇ, ਜਿੰਦ ਮੇਰੀ ਧੂਫ ਵਾਂਗ ਧੁਖ ਗਈ, ਸੂਰਜਾਂ ਦੀ ਜਿੰਦ ਮੇਰੀ, ਪੌਣਾਂ ਦੀ ਜਿੰਦ ਮੇਰੀ, ਪੰਛੀਆਂ ਦੀ ਜਿੰਦ ਮੇਰੀ। ਇੱਕ ਲਾਈਨ ਤੋਂ ਮਗਰੋਂ ਦੂਜੀ ਲਈ ਮੈਂ ਆਪ ਹੀ ਆਪਣੇ ਕੋਲੋਂ ਪੁੱਛਦੀ ਫੇਰ।
ਤੇ ਕਵਿਤਾ ਨੂੰ ਤੋਰਨ ਲਈ ਅੱਗੋਂ ਜਿਵੇਂ ਕੋਈ ਰਾਹ ਨਾ ਲੱਭਦਾ। ਪਰ ਉਹਨਾਂ ਲੜਕੀਆਂ ਨੇ ਤਾਂ ਕਵਿਤਾ ਕਹਾਣੀ ਪੁੱਛਣ ਫੇਰ ਆ ਜਾਣਾ ਸੀ। ਸਾਡੀ ਕੋਠੀ ਦੇ ਮਗਰ ਇੱਕ ਬੜਾ ਭਾਰੀ ਪਿੱਪਲ ਹੈ, ਉਸ ਉੱਪਰ ਗਿਰਝ ਆ ਬੈਠੀ ਸੀ। ਇਹ ਤਾਂ ਚੰਦਰੀ ਮਾੜੀ ਹੁੰਦੀ ਹੈ, ਉਡਾ ਦੇ, ਬੇਜੀ ਨੇ ਆਖਿਆ ਸੀ। ਉਡਾਣ ਦੀ ਥਾਂ ਬਾਪੂ ਜੀ ਨੇ ਉਹ ਗੋਲੀ ਮਾਰ ਕੇ ਮਾਰ ਦਿੱਤੀ ਸੀ। ਕਿਉਂ ਮਾੜੀ ਹੁੰਦੀ ਹੈ ਗਿਰਝ ਬੇਜੀ? ਮੈਨੂੰ ਸ਼ਾਇਦ ਗਿਰਝ ਦਾ ਇਉਂ ਮਰਨਾ ਚੰਗਾ ਨਹੀਂ ਸੀ ਲੱਗਿਆ, ਇਸ ਲਈ ਪੁੱਛਿਆ। ਇਹ ਚੰਦਰੀ ਮੁਰਦਾਰ ਭਾਲਦੀ ਹੈ, ਮੌਤ ਦੀ ਨਿਸ਼ਾਨੀ ਹੈ। ਜਿਹੜੇ ਘਰ ਤੇ ਇਹ ਆ ਕੇ ਬਹਿ ਜੇ ਸੁੱਖ ਨਹੀਂ ਰਹਿੰਦੀ। ਸਿਆਣਿਆਂ ਦੀਆਂ ਕਥੀਆਂ ਹੋਈਆਂ ਗੱਲਾਂ ਨੇ। ਬੇਜੀ ਨੇ ਦੱਸਿਆ ਤਾਂ ਮੇਰੇ ਜਿਵੇਂ ਹੌਲ ਪੈ ਗਿਆ। ਲੱਗਿਆ ਜਿਵੇਂ ਸਾਡੇ ਘਰ ਉੱਤੇ ਫਿਰ ਮੌਤ ਮੰਡਲਾ ਰਹੀ ਹੈ। ਪਰ ਗਿਰਝ ਤਾਂ ਬਾਪੂ ਜੀ ਨੇ ਮਾਰ ਦਿੱਤੀ ਸੀ। ਉਸ ਦਿਨ ਕਾਲਜ ਦੇ ਮੈਗਜ਼ੀਨ ਲਈ ਮੈਂ ਇੱਕ ਨਿੱਕੀ ਜਿਹੀ ਕਹਾਣੀ ਲਿਖੀ। ਕਹਾਣੀ ਕੀ ਸੀ? ਪਿੱਪਲ ਇੱਕ ਗੱਲ ਸੁਣਾਉਂਦਾ ਹੈ। ਉਹ ਕਹਾਣੀ ਕਾਲਜ ਦੇ ਮੈਗਜ਼ੀਨ ਵਿੱਚ ਛਪ ਗਈ। ਕਈ ਜਣਿਆਂ ਨੇ ਉਸ ਕਹਾਣੀ ਦਾ ਮੇਰੇ ਕੋਲ ਜ਼ਿਕਰ ਕੀਤਾ। ਮੈਂ ਅੱਗੋਂ ਹੱਸ ਛੱਡਦੀ। ਪ੍ਰਿੰਸੀਪਲ ਤੇਜਾ ਸਿੰਘ ਹੋਰਾਂ ਨੇ ਮੈਨੂੰ ਫੇਰ ਸੱਦਿਆ। ਆਖਣ ਲੱਗੇ, ਤੂੰ ਉਸ ਦਿਨ ਝੂਠ ਬੋਲਿਆ ਸੀ ਨਾ ਕਿ ਤੂੰ ਕੁਝ ਨਹੀਂ ਲਿਖਦੀ। ਦੇਖ ਕਿੱਡੀ ਸੋਹਣੀ ਕਹਾਣੀ ਲਿਖੀ ਹੈ। ਹੋਰ ਜਿਹੜੀਆਂ ਲਿਖੀਆਂ ਨੇ ਉਹ ਵੀ ਲਿਆ ਕੇ ਮੈਨੂੰ ਵਿਖਾਈਂ। ਹੋਰ ਤਾਂ ਲਿਖੀਆਂ ਹੀ ਨਹੀਂ, ਮੈਂ ਦੱਸਿਆ। ਮੈਂ ਇਹੋ ਜਿਹੀਆਂ ਦਸ ਬਾਰਾਂ ਹੋਰ ਲਿਖ ਦੇ, ਕਿਤਾਬ ਬਣ ਸਕਦੀ ਹੈ ਤੇ ਮੁੱਖ ਬੰਦ ਮੈਂ ਲਿਖ ਦਿਆਂਗਾ। ਮੈਂ ਦਸ ਬਾਰਾਂ ਊਟ ਪਟਾਂਗ ਜਿਹੀਆਂ ਕਹਾਣੀਆਂ ਲਿਖ ਦਿੱਤੀਆਂ। ਪ੍ਰਿੰਸੀਪਲ ਸਾਹਿਬ ਨੇ ਭੂਮਿਕਾ ਲਿਖ ਦਿੱਤੀ ਤੇ ਵਜ਼ੀਫੇ ਦੇ ਪੈਸਿਆਂ ਨਾਲ ਕਿਤਾਬ ਛਪ ਗਈ। ਪ੍ਰਿੰਸੀਪਲ ਤੇਜਾ ਸਿੰਘ ਹੋਰਾਂ ਵਿੱਚ ਬੰਦੇ ਦੀਆਂ ਪ੍ਰਾਪਤੀਆਂ ਨਹੀਂ, ਸਗੋਂ ਸੰਭਾਵਨਾਵਾਂ ਤੱਕ ਦੇਖ ਲੈਣ ਦੀ ਸਮਰੱਥਾ ਸੀ। ਸ਼ਾਇਦ ਇਸੇ ਕਾਰਨ ਉਹਨਾਂ ਨੇ ਜਾਣ ਲਿਆ ਕਿ ਇਸ ਰਾਹ ਤੇ ਇਸ ਨੂੰ ਤੋਰੀ ਰੱਖਣ ਲਈ ਇਸ ਵੇਲੇ ਸਿਰਫ ਸ਼ਾਬਾਸ਼ ਦੀ ਲੋੜ ਹੈ। ਹਰ ਕਹਾਣੀ ਦੀ ਉਹ ਪ੍ਰਸ਼ੰਸਾ ਕਰਕੇ ਮੇਰਾ ਆਪਣੇ ਆਪ ਵਿੱਚ ਭਰੋਸਾ ਜਗਾਉਣ ਦੀ ਕੋਸ਼ਿਸ਼ ਕਰਦੇ ਰਹੇ ਤੇ ਮੈਂ ਉਸ ਦਾਨਸ਼ਵਰ ਬਜ਼ੁਰਗ ਦੀ ਹਰ ਗੱਲ ਸੱਚ ਸਮਝ ਕੇ ਪੱਲੇ ਬੰਨ੍ਹਦੀ ਰਹੀ। ਪਰ ਕੁਝ ਚਿਰ ਮਗਰੋਂ ਉਹਨਾਂ ਮਹਿਸੂਸ ਕੀਤਾ, ਇਹਨੂੰ ਇਹਦੀ ਲਿਖਤ ਬਾਰੇ ਸੱਚ ਦਾ ਵੀ ਪਤਾ ਲੱਗ ਜਾਣਾ ਚਾਹੀਦਾ ਹੈ। ਇਹ ਕਹਾਣੀ ਸੁਣ ਕੇ ਆਖਣ ਲੱਗੇ, ਇਹ ਕਹਾਣੀ ਤੇਰੀ ਖਾਸ ਨਹੀਂ। ਪਰ ਮੈਂ ਕਦੋਂ ਇਹ ਮੰਨਣਾ ਸੀ। ਚੰਗੀ ਕਹਾਣੀ ਲਿਖਣਾ ਤਾਂ ਕੀ, ਮੈਂ ਤਾਂ ਸਮਝਦੀ ਸੀ ਮੈਂ ਅਸਮਾਨ ਨੂੰ ਵੀ ਟਾਕੀ ਲਾ ਸਕਦੀ ਹਾਂ। ਕਹਾਣੀ ਤਾਂ ਚੰਗੀ ਹੈ, ਤੁਹਾਨੂੰ ਸਮਝ ਨਹੀਂ ਲੱਗੀ। ਮੈਂ ਜਦੋਂ ਆਖਿਆ, ਪ੍ਰਿੰਸੀਪਲ ਤੇਜਾ ਸਿੰਘ ਹੱਸ ਪਏ। ਆਖਣ ਲੱਗੇ, ਹੁਣ ਤੂੰ ਸੱਚੀ ਮੁੱਚੀ ਲੇਖਿਕਾ ਬਣ ਗਈ। ਭਾਵੇਂ ਵਕਤ ਆਪਣੀ ਚਾਲੇ ਤੁਰਦਾ ਜਾ ਰਿਹਾ ਸੀ, ਪਰ ਮੈਨੂੰ ਕਦੇ ਖੜ੍ਹ ਗਿਆ ਪ੍ਰਤੀਤ ਹੁੰਦਾ ਤੇ ਕਦੇ ਨੱਠ ਰਿਹਾ।
ਸੁਰਜੀਤ ਆਖਦੀ, ਸਾਰੀਆਂ ਕਿਤਾਬਾਂ ਤੈਨੂੰ ਇਕੱਠੀਆਂ ਕਰ ਦਿੱਤੀਆਂ ਨੇ, ਇਹਨਾਂ ਨੂੰ ਪੜ੍ਹ ਕੇ ਸਵਾਲਾਂ ਦੇ ਜਵਾਬ ਲਿਖ ਦੇ, ਮੈਂ ਕਾਪੀ ਕਰ ਲਵਾਂਗੀ, ਇਮਤਿਹਾਨ ਸਿਰ ਤੇ ਆਉਂਦਾ ਜਾ ਰਿਹਾ। ਸੁਰਜੀਤ ਦਾ ਕਹਿਣਾ ਮੰਨ ਕੇ ਜਿਹੜੇ ਸਵਾਲ ਦਾ ਜਵਾਬ ਉਹ ਆਖਦੀ, ਮੈਂ ਲਿਖ ਦਿੰਦੀ ਤੇ ਇਉਂ ਉਸਨੇ ਮੇਰੇ ਕੋਲੋਂ ਕਾਫੀ ਸਵਾਲਾਂ ਦੇ ਜਵਾਬ ਲਿਖਵਾ ਲਏ ਸਨ। ਇਮਤਿਹਾਨ ਵੇਲੇ ਕਈ ਵਾਰੀ ਆਪਣੀ ਕਾਪੀ ਵਿਖਾ ਕੇ ਮੈਂ ਸੁਰਜੀਤ ਨੂੰ ਪੁੱਛਦੀ, ਇਹ ਮੈਂ ਕੀ ਲਿਖਿਆ, ਕਿਉਂਕਿ ਲਿਖਾਈ ਵਧੀਆ ਨਾ ਹੋਣ ਕਰਕੇ ਕਈ ਥਾਂ ਤੋਂ ਸਮਝ ਨਹੀਂ ਸੀ ਲੱਗਦੀ। ਇਮਤਿਹਾਨ ਹੋ ਗਿਆ। ਪੇਪਰ ਦੇ ਕੇ ਜਦੋਂ ਮੈਂ ਬਾਹਰ ਆਉਂਦੀ, ਸੁਰਜੀਤ ਪੁੱਛਦੀ, ਕੀ ਕੀ ਲਿਖ ਕੇ ਆਈ ਹੈਂ? ਮੈਂ ਸੱਚੋ ਸੱਚ ਦੱਸਦੀ, ਕਾਪੀ ਵਿੱਚ ਲਿਖੇ ਪੁਆਇੰਟਸ ਤਾਂ ਮੈਨੂੰ ਭੁੱਲ ਹੀ ਗਏ ਸੀ ਤੇ ਉਸ ਨੂੰ ਦੱਸਣ ਵੇਲੇ ਤੱਕ ਇਹ ਵੀ ਭੁੱਲ ਜਾਂਦਾ ਪੇਪਰ ਵਿੱਚ ਕੀ ਲਿਖ ਕੇ ਆਈ ਹਾਂ। ਇਸ ਲਈ ਅੰਦਾਜ਼ਾ ਲਗਾਉਣਾ ਬੜਾ ਮੁਸ਼ਕਲ ਹੋ ਗਿਆ ਕਿ ਮੇਰੇ ਕਿੰਨੇ ਕੁ ਨੰਬਰ ਆਉਣਗੇ। ਰਿਜ਼ਲਟ ਨਿਕਲਿਆ, ਕਿਸੇ ਨੇ ਦੱਸਿਆ ਮੈਂ ਫਸਟ ਆਈ ਹਾਂ ਤੇ ਨਾਲੇ ਫਸਟ ਕਲਾਸ ਆਈ ਹਾਂ। ਹੋਰ ਫਸਟ ਕਲਾਸ ਕਿਹਦੀ ਆਈ ਹੈ? ਮੈਂ ਸੁਰਜੀਤ ਬਾਰੇ ਸੋਚ ਕੇ ਪੁੱਛਿਆ। ਹੋਰ ਕਿਸੇ ਦੀ ਨਹੀਂ ਆਈ, ਜਿਹੜਾ ਲੜਕਾ ਸੈਕਿੰਡ ਆਇਆ ਉਸ ਦੀ ਵੀ ਸੈਕਿੰਡ ਕਲਾਸ ਹੀ ਹੈ। ਪਰ ਆਪ ਰਿਜ਼ਲਟ ਵਿੱਚ ਦੇਖ ਲੈਣ ਤੱਕ ਮੈਨੂੰ ਲੱਗਦਾ ਰਿਹਾ ਹੋ ਸਕਦਾ ਅਗਲੇ ਨੇ ਨਾਂ ਠੀਕ ਨਾ ਪੜ੍ਹਿਆ ਹੋਵੇ। ਇਸ ਵਾਰੀ ਜਦੋਂ ਬਾਪੂ ਜੀ ਪਿੰਡੋਂ ਆਏ ਤਾਂ ਬੇਜੀ ਨੇ ਬਹੁਤ ਖੁਸ਼ ਹੋ ਕੇ ਬਾਪੂ ਜੀ ਨੂੰ ਦੱਸਿਆ, ਕੁਛ ਖਿਲਾ ਪਿਲਾ, ਤੇਰੀ ਧੀ ਫਸਟ ਆਈ ਹੈ। ਬਾਪੂ ਜੀ ਗੰਭੀਰ ਮੂੰਹ ਬਣਾ ਕੇ ਆਖਣ ਲੱਗੇ, ਮੈਂ ਤਾਂ ਯੂਨੀਵਰਸਿਟੀ ਨੂੰ ਚਿੱਠੀ ਲਿਖਦਾ ਬਈ ਜ਼ਰੂਰ ਤੁਹਾਨੂੰ ਗਲਤੀ ਲੱਗੀ ਹੋਣੀ ਹੈ। ਇਸ ਤੋਂ ਇੱਕ ਜਮਾਤ ਅਜੇ ਪੱਕੀ ਨਹੀਂ ਸੀ ਹੁੰਦੀ, ਝੱਟ ਅਗਲੀ 'ਚ ਜਾ ਪਹੁੰਚਦੀ ਸੀ ਲੋਕ। ਮੈਂ ਦੇਖੋ ਨੌਵੀਂ ਜਮਾਤ ਤਿੰਨ ਸਾਲ ਪਕਾਈ ਤੇ ਦਸਵੀਂ ਅਜੇ ਥਾਈਂ ਪਕਾ ਰਿਹਾਂ। ਨਾਲੇ ਮੈਂ ਪੁੱਛਦਾ, ਜਿਹਦਾ ਬਾਪ ਤੋਂ ਦਸਵੀਂ ਪਾਸ ਨਹੀਂ ਹੋਈ, ਉਹਦੀ ਧੀ ਐਮ ਏ ਚੋਂ ਫਸਟ ਰਹੇ, ਹੋ ਸਕਦਾ ਕਿਤੇ? ਅੱਜ ਹੀ ਲਿਖਦਾ ਯੂਨੀਵਰਸਿਟੀ ਨੂੰ ਚਿੱਠੀ ਬਈ ਭੁੱਲ ਦੀ ਸੋਧ ਕਰੋ। ਬੇਜੀ ਹੱਸ ਪਏ ਤੇ ਮੈਂ ਵੀ ਹੱਸ ਪਈ। ਛੋਟੀ ਭੈਣ ਨੂੰ ਇੰਨੀਆਂ ਜਮਾਤਾਂ ਕੀ ਕਰਨੀਆਂ ਨੇ, ਦੋ ਚਾਰ ਮੈਨੂੰ ਦੇ ਛੱਡ। ਬਾਪੂ ਜੀ ਨੇ ਜੇਬ ਵਿੱਚੋਂ ਸੌ ਸੌ ਦੇ ਨੋਟ ਕੱਢ ਕੇ ਮੈਨੂੰ ਦੇਣ ਲਈ ਗਿਣਦਿਆਂ ਆਖਿਆ, ਮੈਂ ਕਾਲਜ 'ਚ ਨੌਕਰੀ ਕਰ ਲੈਣੀ ਹੈ। ਮੈਂ ਜਦੋਂ ਆਖਿਆ, ਬਾਪੂ ਜੀ ਨੇ ਚੌਂਕ ਕੇ ਮੇਰੇ ਵੱਲ ਦੇਖਿਆ। ਕਿੰਨੀ ਤਨਖਾਹ ਮਿਲੂ? ਉਹਨਾਂ ਪੁੱਛਿਆ। ਪਤਾ ਨਹੀਂ, ਕੁਝ ਸੌ ਤਾਂ ਮਿਲੇਗੀ ਹੀ, ਮੈਂ ਦੱਸਿਆ। ਆਹੋ, ਘੋੜੇ ਦਾ ਖਰਚ ਤੇ ਟਾਂਗੇ ਵਾਲੇ ਦੀ ਤਨਖਾਹ ਦੇ ਕੇ ਚਾਹ ਜੋਗੇ ਪੈਸੇ ਤਾਂ ਬਚ ਹੀ ਰਿਹਾ ਕਰਨਗੇ। ਉਹਨਾਂ ਨੇ ਮਜ਼ਾਕ ਕੀਤਾ ਕਿ ਇੰਨਾ ਕੁ ਖਰਚ ਤਾਂ ਉਸ ਘੋੜੇ ਟਾਂਗੇ ਦਾ ਹੈ ਜਿਸ ਉੱਪਰ ਮੈਂ ਕਾਲਜ ਜਾਂਦੀ ਸੀ ਤੇ ਕਾਲਜ ਤੋਂ ਆਉਂਦੀ ਸੀ।
ਘਰ ਬੈਠ ਕੇ ਵੀ ਕੀ ਕਰਾਂਗੀ? ਮੈਂ ਦਲੀਲ ਦੇਣੀ ਚਾਹੀ। ਜਿੰਨੀ ਤੈਨੂੰ ਤਨਖਾਹ ਮਿਲੂ, ਚੱਲ ਓਨੇ ਪੈਸੇ ਤੂੰ ਮੇਰੇ ਕੋਲੋਂ ਲੈ ਲਿਆ ਕਰੀਂ। ਪਰ ਮੈਂ ਘਰ ਵਿਹਲੀ ਬੈਠੀ ਕੀ ਕਰਾਂਗੀ? ਮੈਂ ਫੇਰ ਉਹੀ ਗੱਲ ਦੁਹਰਾਈ। ਇਉਂ ਕਰਦੇ ਆਂ, ਵਿਹੜੇ 'ਚ ਇੱਕ ਉੱਚਾ ਸਾਰਾ ਬਾਂਸ ਗੱਡ ਦਿੰਦੇ ਆਂ। ਚੜ੍ਹ ਗਈ ਉਤਰ ਗਈ, ਚੜ੍ਹ ਗਈ ਉਤਰ ਗਈ, ਉਹਨਾਂ ਨੇ ਮਜ਼ਾਕ ਤੇ ਗੁੱਸੇ ਦੇ ਰਲਵੇਂ ਭਾਵ ਨਾਲ ਆਖਿਆ। ਮੈਂ ਅੱਗੋਂ ਫੇਰ ਕੁਝ ਨਾ ਆਖਿਆ। ਖਾਲਸਾ ਕਾਲਜ ਦਿੱਲੀ ਵਿੱਚ ਪੋਸਟ ਨਿਕਲੀ। ਮੈਂ ਦਿੱਲੀ ਰਹਿੰਦੀ ਸੁਰਜੀਤ ਦੀ ਭੈਣ ਦੇ ਘਰ ਰਹਿ ਕੇ ਇੰਟਰਵਿਊ ਦੇ ਆਈ। ਸਿਲੈਕਟ ਹੋ ਗਈ, ਪਰ ਇਹ ਕੱਚੀ ਨੌਕਰੀ ਸਿਰਫ ਤਿੰਨ ਮਹੀਨੇ ਲਈ ਸੀ। ਸੁਰਜੀਤ ਦੀ ਬੜੀ ਚੰਗੀ ਭੈਣ ਨੇ ਕਿਰਾਏ ਤੇ ਘਰ ਲੱਭ ਕੇ ਦਿੱਤਾ। ਨਿੱਕਾ ਜਿਹਾ ਵੀਰਾ ਤੇ ਬੀਬੀ ਮੇਰੇ ਨਾਲ ਗਏ। ਤਿੰਨ ਮਹੀਨੇ ਬੜੇ ਸੰਗੇ ਸਰਫੇ ਨਾਲ ਅਸੀਂ ਕੱਟਦੇ ਰਹੇ। ਫਿਰ ਵੀ ਮਕਾਨ ਦੇ ਕਿਰਾਏ ਜੋਗੇ ਪੈਸੇ ਘਰੋਂ ਮੰਗਵਾਉਣੇ ਪੈਂਦੇ ਸਨ। ਛੁੱਟੀਆਂ ਹੋ ਗਈਆਂ, ਘਰ ਵਾਪਸ ਆ ਗਏ। ਵੀਰੇ ਨੂੰ ਬੇਜੀ ਨੇ ਪੁੱਛਿਆ, ਉੱਥੇ ਦੁੱਧ ਦੱਧ ਚੰਗਾ ਮਿਲ ਜਾਂਦਾ ਸੀ? ਇੱਥੇ ਘਰ ਦੁੱਧ ਬਾਲਟੀ ਵਿੱਚ ਹੁੰਦਾ ਸੀ, ਉੱਥੇ ਅਸੀਂ ਗੜਵੀ ਵਿੱਚ ਲੈਂਦੇ ਸੀ। ਵੀਰੇ ਨੇ ਅੰਦਾਜ਼ਾ ਲਗਾ ਲਿਆ ਸੀ ਅਸੀਂ ਬਹੁਤ ਥੋੜ੍ਹਾ ਦੁੱਧ ਲੈਂਦੇ ਹਾਂ ਤੇ ਆਖਣ ਲੱਗਿਆ, ਬੇਜੀ ਉੱਥੇ ਅਸੀਂ ਇੱਕ ਪਾਈਆ ਦੁੱਧ ਲੈਂਦੇ ਹੁੰਨੇ ਆਂ। ਸਵੇਰੇ ਚਾਹ ਬਣਾ ਲੈਂਦੇ ਹਾਂ, ਆਥਣੇ ਚਾਹ ਬਣਾ ਲੈਂਦੇ ਹਾਂ, ਫਿਰ ਰਾਤ ਨੂੰ ਪੀ ਲੈਂਦੇ ਹਾਂ, ਬਾਕੀ ਬਚਦੇ ਦਾ ਦਹੀਂ ਜਮਾ ਦਿੰਦੇ ਹਾਂ। ਸਾਰੇ ਘਰਦਿਆਂ ਨੇ ਮੇਰਾ ਮਜ਼ਾਕ ਬਣਾ ਲਿਆ, ਪ੍ਰੋਫੈਸਰਨੀ ਸਾਹਿਬਾ ਇੱਕ ਪਾਈਆ ਦੁੱਧ ਲੈਂਦੇ ਨੇ। ਤਿੰਨ ਮਹੀਨੇ ਮਗਰੋਂ ਫੇਰ ਇੰਟਰਵਿਊ ਤੋਂ ਮਗਰੋਂ ਕਾਲਜ ਦੇ ਪੰਜਾਬੀ ਦੇ ਹੈੱਡ, ਪਾਠ ਪੂਜਾ ਕਰਨ ਵਾਲੇ ਧਾਰਮਿਕ ਬੰਦੇ ਨੇ ਬਾਹਰ ਆ ਕੇ ਝੂਠ ਵੀ ਮੈਨੂੰ ਆਖਿਆ ਕਿ ਕਮੇਟੀ ਦੇ ਮੈਂਬਰ ਤੁਹਾਨੂੰ ਰੱਖਣ ਲਈ ਮੰਨੇ ਨਹੀਂ। ਮੈਂ ਤੇ ਬਹੁਤ ਜ਼ੋਰ ਲਗਾਇਆ ਸੀ ਤੇ ਵਿੱਚੋਂ ਆਪਣਾ ਰਿਸ਼ਤੇਦਾਰ ਰਖਵਾ ਲਿਆ, ਜਿਹੜਾ ਪੁਆਇੰਟ ਤੇ ਸੈਕਿੰਡ ਕਲਾਸ ਸੀ। ਗੱਲ ਭਾਵੇਂ ਆਮ ਜਿਹੀ ਸੀ, ਪਰ ਸੱਚ ਪਰਮਾਰਥ ਦੀਆਂ ਗੱਲਾਂ ਕਰਨ ਵਾਲੇ ਝੂਠ ਜਿਉਂਦੇ ਲੋਕਾਂ ਨਾਲ ਇਹ ਮੇਰੀ ਪਹਿਲੀ ਮੁਲਾਕਾਤ ਸੀ, ਜਿਸ ਕਰਕੇ ਅੱਜ ਤੱਕ ਵੀ ਯਾਦ ਹੈ। ਛੁੱਟੀਆਂ ਵਿੱਚ ਵੱਡੇ ਬੇਜੀ ਪੂਰੇ ਹੋ ਗਏ। ਪੁਰਾਣੀਆਂ ਸਭ ਮੌਤਾਂ ਦੀ ਯਾਦ ਫਿਰ ਤਾਜ਼ਾ ਹੋ ਗਈ। ਅੱਖਾਂ ਸਭ ਦੀਆਂ ਫੇਰ ਭਰ ਭਰ ਡੁੱਲੀਆਂ। ਭੋਗ ਪੈਣ ਤੱਕ ਮਕਾਨਾਂ ਆਉਂਦੀਆਂ ਰਹੀਆਂ। ਕੁਝ ਚਿਰ ਪਿੱਛੋਂ ਤੱਕ ਉਚੱਕੇ ਆਉਂਦੇ ਰਹੇ ਤੇ ਫੇਰ ਇਉਂ ਲੱਗਣ ਲੱਗ ਪਿਆ ਜਿਵੇਂ ਵੱਡੇ ਬੇਜੀ ਕਦੇ ਹਨ ਹੀ ਨਹੀਂ ਸਨ। ਔਤ ਪ੍ਰੇਤ ਤਾਂ ਜਿਹੇ ਜੱਗ ਤੇ ਆਏ ਜਿਹੇ ਨਾ ਆਏ, ਇਹਨਾਂ ਦਾ ਮੁੜ ਕੇ ਕਿਹਨੇ ਭੋਗ ਪਾਉਣਾ ਹੁੰਦਾ। ਆਪਣੇ ਨਾਲ ਹੀ ਆਪਣੀਆਂ ਪੈੜਾਂ ਮੇਟ ਗਈ ਵੱਡੀ ਬੇਬੇ। ਬੇਜੀ ਕਦੇ-ਕਦੇ ਬਹੁਤ ਉਦਾਸ ਹੋ ਕੇ ਵੱਡੇ ਬੇਜੀ ਦੀਆਂ ਗੱਲਾਂ ਕਰਕੇ ਜਿਵੇਂ ਆਪਣੇ ਆਪ ਦੀਆਂ ਵੀ ਗੱਲਾਂ ਕਰ ਰਹੇ ਹੁੰਦੇ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।